ਪੂਰੇ ਫੁੱਲ ਲੱਗੇ ਹੋਏ ਨੇ, ਨਿੱਕੇ ਨਿੱਕੇ ਬੱਚੇ ਵੀ ਨਾਲ ਤੁਰ ਰਹੇ ਨੇ ਸੇਵਾ ਦੇ ਵਿੱਚ। ਇਹ ਆ ਪੰਜਾਬ। ਪੰਜਾਬ ਦੀ ਜਿੱਥੇ ਗੱਲ ਆਉਂਦੀ ਆ, ਉੱਥੇ ਬੱਚਾ ਕੀ ਤੋਂ ਲੈ ਕੇ ਵੱਡੇ ਵੱਡੇ ਉੱਥੇ ਅੜ ਕੇ ਖੜ ਜਾਂਦੇ ਨੇ। ਤੇ ਹੁਣ ਅੜੀ ਖੜੇ ਨੇ, ਕਹਿੰਦੇ ਪੰਜਾਬ ਨਾਲ ਕੁਛ ਹੀ ਹੋ ਜਾਵੇ ਖੜੇ ਆ, ਜਿੰਨਾ ਹੋ ਸਕਦਾ ਪੰਜਾਬ ਲਈ ਸਾਰਾ ਸਰਦਾ ਵਰਦਾ ਕਰਨਗੇ, ਜਿਵੇਂ ਵੀ ਬਸ ਜਿੰਨਾ ਕੁ ਵੀ ਇਕੱਠਾ ਹੋ ਜਾਂਦਾ, ਕੋਈ ਥੋੜਾ ਦੇਈ ਜਾਂਦਾ, ਕੋਈ ਬਾਹਲਾ ਦੇਈ ਜਾਂਦਾ। ਇਹ ਆ ਪੰਜਾਬ ਦੇ ਸਾਰਾ ਕੁਝ ਦੇਈ ਜਾਂਦਾ, ਕੋਈ ਦੇਖੋ ਕੁਛ ਕੋਈ ਨਹੀਂ ਜਵਾਬ ਦੇ ਰਿਹਾ। ਥੋੜੇ ਥੋੜੇ ਤੋਂ ਨਾਲ ਹੀ ਬਹੁਤ ਕੁਝ ਹੋ ਜਾਊਗਾ, ਥੋੜੇ ਥੋੜਾ ਪੈਸਿਆਂ ਨਾਲ ਹੀ ਕਹਿੰਦੇ ਬੂੰਦ ਬੂੰਦ ਨਾਲ ਸਾਗਰ ਭਰਨਾ। ਉਹ ਵੀ ਦੇ ਰਹੇ ਆ ਵੀ ਚਲੋ ਜ਼ਮੀਨਾਂ ਜਾਇਦਾਦਾਂ ਨੇ ਤਾਂ ਪੈਸੇ ਦੇਣੇ ਹੀ ਦੇਣੇ ਨੇ, ਇਹ ਉਹ ਵੀ ਪੈਸੇ ਦੇ ਰਹੇ ਆ ਵੀ ਜਿੰਨਾ ਕੋਲੇ ਜ਼ਮੀਨ ਜਾਇਦਾਦ ਨਹੀਂ ਤੇ ਫਿਰ ਵੀ ਪੰਜਾਬ ਦੇ ਨਾਲ ਕਹਿੰਦੇ ਖੜੇ ਆ। ਆ ਪੰਜਾਹ ਰੁਪਏ ਇੱਧਰ ਦਿੱਤੇ ਇੰਨਾ। ਹਾਂ ਹਾਂ ਉਹ ਵੀ ਨਾਲ ਖੜੇ ਆ ਵੀ ਜਿਨ੍ਹਾਂ ਨੂੰ ਐਂ ਵੀ ਨਹੀਂ ਸੀਗਾ ਵੀ ਕਹਿੰਦੇ ਵੀ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਆਪਾਂ ਇਕੱਲੇ ਉਹ ਨਾ ਸਮਝੋ ਵੀ ਗਰੀਬੀ ਬੰਦਿਆਂ, ਦੇਖੋ ਹਰ ਬੰਦਾ ਖੜਾ, ਥੋੜਾ ਦੇ ਰਿਹਾ ਕੋਈ ਬਹੁਤਾ ਦੇ ਰਿਹਾ, ਜਿਵੇਂ ਵੀ ਬਸ ਹੋ ਜਾਂਦਾ ਸਾਰੇ ਦੇ ਰਹੇ ਆ ਵੈਸੇ। ਇਹ ਹੋਣੀ ਪਿੰਡ ਦੇ ਵਿੱਚ ਸੋਚ ਹੋਣੀ ਜ਼ਰੂਰੀ ਹੈ। ਪਿੰਡਾਂ ਦੇ ਵਿੱਚ ਇਹ ਸੋਚ ਹਾਲੇ ਵੀ ਅੱਜ ਤੱਕ ਵੀ ਕਾਇਮ ਹੈਗੀ ਹੈਗੀ ਵੀ ਖੜਦਾ ਪੰਜਾਬ ਪੰਜਾਬ ਨਾਲ, ਜਿੱਥੇ ਵੀ ਕੋਈ ਗੱਲ ਅੜਦੀ ਆ ਉੱਥੇ ਹੀ ਖੜ ਜਾਂਦੇ ਨੇ, ਅੜ ਕੇ ਖੜ ਜਾਂਦੇ ਨੇ ਤੇ ਅੜ ਕੇ ਹੀ ਖੜੇ ਨੇ ਹੁਣ। ਤੇ ਟਰਾਲੀ ਮੈਨੂੰ ਲੱਗਦਾ ਕਣਕ ਦੀ ਫੁੱਲ ਹੋ ਜੂਗੀ, ਹੋਰ ਵੀ ਚਾਰ ਦੀਆਂ ਟਰਾਲੀਆਂ ਭਰੀਆਂ ਖੜੀਆਂ ਨੇ ਤੇ ਨਾਲ ਤੂੜੀ ਦੀਆਂ ਸੇਵਾ ਜੇ ਟਰਾਲੀਆਂ ਭਰੀਆਂ ਖੜੀਆਂ ਨੇ। ਥੋੜ੍ਹੇ ਥੋੜ੍ਹੇ ਨਾਲ ਸਭ ਕੁਝ ਇਕੱਠਾ ਹੋ ਜਾਂਦਾ, ਨਾਲ ਖੰਡ, ਗੁੜ, ਚਾਹ, ਜਿਵੇਂ ਜਿਵੇਂ ਕੋਈ ਸੇਵਾ ਕਰੀ ਜਾਂਦਾ ਉਵੇਂ ਉਵੇਂ ਸੇਵਾ ਇਕੱਠੀ ਕਰੀ ਜਾਂਦੇ ਹੈਗੇ। ਜਿੰਨਾ ਕੁ ਹੋ ਸਕਿਆ ਵੀ ਜਿੱਥੇ ਜਿੱਥੇ ਵੰਡਿਆ ਗਾ ਸਾਰੇ ਕਿਤੇ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਅੱਜ ਵੀ ਇਕੱਠਾ ਕਰਨਾ, ਕੱਲ੍ਹ ਨੂੰ ਵੀ ਕਰਨਾ। ਹਲੇ ਆਟੇ ਦੀ ਜਿਵੇਂ ਸੇਵਾ ਕਰਨਾ ਉਹਦਾ ਚਲੋ ਵਧੀਆ ਗਾ, ਕੱਲ੍ਹ ਨੂੰ ਆ ਜਿੰਨਾ ਵੀ ਕਣਕ ਇਕੱਠੀ ਹੋਊਗੀ ਸਾਰੇ ਦਾ ਆਟਾ ਪਸਮਾਉਣਾ ਗਾ। ਅੱਜ ਸ਼ਾਮ ਤੱਕ ਹੀ ਚੱਕੀ ਦੇ ਉੱਤੇ ਪਹੁੰਚਾ ਦਾਂਗੇ। ਹਾਂ, ਵੀਹ ਵੀਹ ਕਿੱਲੋ ਦੀਆਂ ਥੈਲੀਆਂ ਕਰਾ ਲਾਂਗੇ, ਦਸ ਦਸ ਕਿੱਲੋ ਦੀਆਂ, ਪੰਦਰਾਂ ਪੰਦਰਾਂ ਕਿੱਲੋ ਦੀਆਂ ਥੈਲੀਆਂ ਕਰਾ ਕੇ ਉਹਦੇ ਬਾਅਦ ਬਸ ਉੱਥੇ ਥੈਲੀਆਂ ਦੇ ਵਿੱਚ ਲੈ ਕੇ ਜਾਵਾਂ ਪਾ ਕੇ। ਕੱਲ੍ਹ ਦਾ ਦਿਨ ਆਪਾਂ ਹੋਰ ਪਿੰਡ ਦੇ ਵਿੱਚੋਂ ਜਿੰਨੀ ਸੇਵਾ ਹੋ ਹੋ ਸਕੀ ਇਕੱਠੀ ਕਰਾਂਗੇ। ਅੱਜ ਇਕੱਠੀ ਕਰੀ ਜਾਂਦੇ ਹਾਂ, ਅੱਜ ਮੈਨੂੰ ਲੱਗਦਾ ਰਹੂਗਾ ਥੋੜ੍ਹਾ ਘਣਾ। ਹਾਂ, ਪਸ਼ੂਆਂ ਦਾ ਚਾਰਾ ਵੀ ਕਰ ਲਿਆ ਇਕੱਠਾ, ਉਹ ਤਾਂ ਤੂੜੀ ਦੇ ਵੀ ਭਰ ਲਈਆਂ ਦੋ ਦੋ ਟਰਾਲੀਆਂ 'ਚ। ਹਾਂ, ਵੀਹ ਪੱਚੀ ਇਕੱਠਾਂ ਇਕੱਠੀਆਂ ਕਰ ਲਈਆਂ ਆਪਾਂ। ਤੇ ਹੋਰ ਵੀ ਜਿੰਨਾ ਕੁ ਵੀ ਹੋ ਸਕਿਆ, ਜਿਵੇਂ ਜਿਵੇਂ ਬਾਹਰੋਂ ਅੰਦਰੋਂ ਵੀ ਆਈ ਜਾਂਦਾ ਪੈਸਾ ਵੀ, ਜਾਂ ਕੋਈ ਕਹਿ ਰਿਹਾ ਵੀ ਬਾਹਰ ਬੈਠੇ ਨੇ ਜਿਹੜੇ ਐਨ ਆਰ ਆਈ, ਉਹ ਕਹਿ ਰਹੇ ਨੇ ਵੀ ਸਾਡਾ ਇੰਨਾ ਹੀ ਪਾ ਦਿਓ, ਸਾਡਾ ਇੰਨਾ ਯੋਗਦਾਨ ਪਾ ਦਿਓ ਜਾਂ ਆਹ ਚੀਜ਼ ਲੈ ਜਾਓ, ਉਵੇਂ ਉਵੇਂ ਟਰਾਲੀਆਂ ਭਰ ਕੇ ਖੜਾਈ ਜਾਂਦੇ ਹਾਂ। ਤੇ ਪਰਸੋਂ ਨੂੰ ਸਵੇਰ ਨੂੰ ਆਪਾਂ ਪਰਸੋਂ ਨੂੰ ਸਾਰੀਆਂ ਟਰਾਲੀਆਂ ਇਹ ਤੋਰ ਲਾਂਗੇ ਪਿੰਡ ਦੇ ਵਿੱਚੋਂ। ਹਾਂ, ਜੇ ਕੋਈ ਬਾਹਰਲਾ ਵੀ ਹਾਂ ਸੁਣ ਰਿਹਾ ਤਾਂ ਵੀ ਕੋਈ ਸੇਵਾ ਕਰ ਸਕਦਾ। ਇਹ ਆਪਾਂ ਸਪੈਸ਼ਲ ਇੱਕ ਵੀਡੀਓ ਦੇ ਨਾਲ ਵੀ ਕਹਾਂਗੇ ਵੀ ਜੇ ਕੋਈ ਬਾਹਰਲਾ ਵੀ ਸੇਵਾ ਕਰਨਾ ਚਾਹੁੰਦਾ ਤਾਂ ਟਰਾਲੀਆਂ ਜਾਣਗੀਆਂ ਭਾਈ, ਸੇਵਾ ਕੇ ਕਰ ਸਕਦਾ ਗਾ। ਤੁਰੇ ਇਹ ਪੰਜਾਬ ਦੀ ਇੱਕ ਰੀਤ ਹੈਗੀ ਵੀ ਪੰਜਾਬ ਹਮੇਸ਼ਾ ਵੀ ਜਿੱਥੇ ਵੀ ਪੰਜਾਬ ਦੀ ਗੱਲ ਆ ਗਈ ਉੱਥੇ ਅੜ ਕੇ ਸਾਰਾ ਪੰਜਾਬ ਖੜ ਜਾਂਦਾ ਗਾ। ਛੋਟੇ ਤੋਂ ਲੈ ਕੇ ਵੀ ਛੋਟੀ ਉਮਰ ਦੇ ਵੀ ਸਾਰੇ ਨਾਲ ਨੇ ਤੇ ਵੱਡੀ ਤੋਂ ਵੱਡੀ ਉਮਰ ਦੇ ਵੀ ਸਾਰੇ ਨਾਲ ਨੇ ਆਪਣੇ। ਇਹ ਚੀਜ਼ ਜ਼ਰੂਰੀ ਆ ਕਿਉਂਕਿ ਹੁਣ ਜੇ ਰਾਸ਼ਨ ਇਕੱਠਾ ਹੋ ਕੇ ਜਾਊਗਾ, ਤੁਸੀਂ ਐਂ ਸੋਚ ਕੇ ਦੇਖੋ ਵੀ ਕਿੰਨਿਆਂ ਦੇ ਇਹਦੇ ਨਾਲ ਢਿੱਡ ਭਰਨੇ ਨੇ ਤੇ ਕਿੰਨਿਆਂ ਦੇ ਚੁੱਲ੍ਹੇ ਬਲਣੇ ਨੇ। ਇਹ ਆਪਣੇ ਪੰਜਾਬ ਨੂੰ ਲੋੜ ਹੈਗੀ।
ਆਪਣੇ ਪੰਜਾਬ ਨੂੰ ਲੋੜ ਆ ਇਹ ਚੀਜ਼ ਦੀ ਵੀ ਪੰਜਾਬ ਆਪਾਂ ਹੁਣ ਖੜ੍ਹ ਜਾਈਏ ਅੜ ਕੇ। ਜੇ ਹੁਣ ਆਪਾਂ ਪੰਜਾਬ ਨਾਲ ਖੜ੍ਹ ਗਏ ਤਾਂ ਹੀ ਗਾ ਉਹ ਹੋਊਗਾ, ਕਿਉਂਕਿ ਨਹੀਂ ਤਾਂ ਤੁਹਾਨੂੰ ਪਤਾ ਹੀ ਆ ਵੀ ਕੀ ਹਾਲ ਹੋਇਆ ਪਿਆ ਅੱਜ ਪੰਜਾਬ ਦੇ, ਬਹੁਤ ਹੀ ਨਾਜ਼ੁਕ ਹਾਲ ਨੇ। ਹੜ੍ਹਾਂ ਨੇ ਇੰਨੀ ਮਾਰ ਕਰਤੀ, ਉਹ ਤੇਈ ਵਾਲੇ ਹੜ੍ਹਾਂ ਦੇ ਨਾਲ ਹੀ ਨਹੀਂ ਹਾਲੇ ਤਾਂ ਲੋਟ ਆਇਆ ਸੀ ਕੰਮ, ਜਿਹੜਾ ਕਿ ਹੁਣ ਆ ਗਿਆ, ਹੁਣ ਐਦੋਂ ਵੀ ਬੁਰਾ ਹਾਲ ਹੋ ਚੁੱਕਿਆ ਗਾ। ਤੇ ਸਾਰਿਆਂ ਨੂੰ ਮੇਰੀ ਵੀ ਹੱਥ ਜੋੜ ਕੇ ਬੇਨਤੀ ਆ, ਕਿਉਂਕਿ ਆਪਣੇ ਪਿੰਡ ਦੇ ਵਿੱਚੋਂ ਵੀ ਜਿਵੇਂ ਜਿਵੇਂ ਇਕੱਠੀਆਂ ਕਰ ਰਹੇ ਹੈਗੇ ਤੇ ਸਾਰਾ ਕੁਛ ਇਕੱਠਾ ਕਰੀ ਜਾਂਦੇ ਹੈਗੇ। ਪਹਿਲਾਂ ਅਚਾਰ ਦੀਆਂ ਟਰਾਲੀਆਂ ਵੀ ਭਰ ਕੇ ਖੜ੍ਹਾਈ ਤੀਆਂ ਨੇ ਤੇ ਹੋਰ ਵੀ ਜਿੰਨਾ ਕੁ ਰਾਸ਼ਨ ਪਾਣੀ ਜਿਵੇਂ ਜਿਵੇਂ ਕਰਾਂ। ਸਭ ਤੋਂ ਜ਼ਰੂਰੀ ਚੀਜ਼ ਹੁਣ ਉੱਥੇ ਅਚਾਰ ਦੀ ਸੇਵਾ ਦੀ ਬਹੁਤ ਲੋੜ ਆ, ਕਿਉਂਕਿ ਚਾਰ ਚਾਰ ਜਿਹੜਾ ਅਚਾਰ ਆਪਣਾ ਹੁਣ ਉੱਥੇ ਜ਼ਰੂਰੀ ਆ ਸਭ ਤੋਂ। ਹਾਂ, ਪਸ਼ੂ ਸਭ ਤੋਂ ਵੱਧ ਭੁੱਖੇ ਮਰ ਰਹੇ ਹੈਗੇ, ਪਸ਼ੂ ਸਭ ਤੋਂ ਵੱਧ ਭੁੱਖੇ ਮਰ ਰਹੇ ਆ, ਕਿਉਂਕਿ ਪਸ਼ੂਆਂ ਦਾ ਜ਼ਰੂਰੀ ਆ, ਪਸ਼ੂਆਂ ਦਾ ਸੰਬੰਧ ਜ਼ਰੂਰੀ ਹੈਗਾ। ਪਸ਼ੂ ਇਨਸਾਨਾਂ ਦਾ ਹਾਲੇ ਸਰ ਜਾਂਦਾ, ਪਰ ਪਸ਼ੂਆਂ ਦਾ ਹੁਣ ਬਹੁਤ ਔਖਾ ਹੋਇਆ ਪਿਆ ਹੈਗਾ, ਕਿਉਂਕਿ ਇਨਸਾਨ ਤਾਂ ਇੱਧਰ ਉੱਧਰ ਹੋ ਕੇ ਵੀ ਖਾ ਪੀ ਲੈਂਦੇ ਹੈਗਾ, ਪਰ ਪਸ਼ੂਆਂ ਦਾ ਆਹਾਰਾ ਚਾਰਾ ਸਭ ਕੁਝ ਖਤਮ ਹੋ ਗਿਆ ਹੈਗਾ। ਤਾਂ ਕਰਕੇ ਪਸ਼ੂਆਂ ਦਾ ਤੁਹਾਨੂੰ ਪਤਾ ਹੀ ਹੈ ਖਾਣ ਪੀਣ ਵੱਧ ਹੁੰਦਾ ਇਨਸਾਨ ਦੇ ਮੁਕਾਬਲੇ, ਤੇ ਇਸ ਕਰਕੇ ਇਹਦੇ ਕਰਕੇ ਵੀ ਹੁਣ ਸਭ ਤੋਂ ਵੱਧ ਹਰੇ ਚਾਰੇ ਦੀ ਵੀ ਉੱਥੇ ਬਹੁਤ ਜ਼ਿਆਦਾ ਲੋੜ ਹੈ। ਹਰਾ ਚਾਰਾ ਵੀ ਲਾਜ਼ਮੀ ਪਹੁੰਚਾ ਦਿਓ ਸਾਰੇ ਜਾਣੇ, ਇਹ ਜ਼ਰੂਰੀ ਹੈਗਾ। ਜੇ ਹੁਣ ਆਪਾਂ ਇਹ ਚੀਜ਼ ਨਾਲ ਕਰਾਂਗੇ, ਹਰਾ ਚਾਰਾ ਪਹੁੰਚਾਵਾਂਗੇ, ਫੇਰ ਹੀ ਜਾ ਕੇ ਪਸ਼ੂਆਂ ਦਾ ਢਿੱਡ ਭਰੂਗਾ। ਇਹ ਸਭ ਤੋਂ ਵੱਡਾ ਪੁੰਨ ਵਾਲੀ ਸੇਵਾ ਹੈਗੀ। ਜੇ ਹੁਣ ਇਸ ਤਰ੍ਹਾਂ ਸਾਰੇ ਅੜ ਕੇ ਪੰਜਾਬ ਨਾਲ ਖੜ੍ਹ ਜਾਣਗੇ ਤਾਂ ਐਡੂ ਤੱਕੀ ਚੀਜ਼ ਕੋਈ ਹੋ ਨਹੀਂ ਸਕਦੀ। ਹੁਣ ਸਾਰਿਆਂ ਨੂੰ ਖੜ੍ਹਨ ਦੀ ਲੋੜ ਹੈ। ਜੇ ਹੁਣ ਖੜੋਗੇ ਫੇਰ ਹੀ ਆਪਾਂ ਪੰਜਾਬੀਅਤ, ਜਾਂ ਮੈਂ ਕਹਿੰਦਾ ਪੰਜਾਬ ਦੇ ਲੋਕ ਕਹਾਉਣ ਦੇ ਲਾਇਕ ਆ, ਨਹੀਂ ਲਾਇਕ ਨਹੀਂ ਹੈਗੇ। ਹੁਣ ਅੜਨ ਦੀ ਲੋੜ ਹੈ, ਜਿੰਨਾ ਵੀ ਹੋ ਸਕਦਾ ਉਹਦੇ ਪਿੰਡਾਂ ਦੇ ਵਿੱਚੋਂ ਇਸ ਤਰ੍ਹਾਂ ਹੋ ਜਾਓ, ਇਕੱਠੇ ਹੋ ਜਾਓ ਸਾਰੇ ਜਾਣੇ, ਇਕੱਠੇ ਹੋ ਕੇ ਤੁਰ ਪਓ। ਜਦੋਂ ਆਪਾਂ ਇਕੱਠੇ ਹੋ ਕੇ ਤੁਰ ਪਏ ਤਾਂ ਸਮਝ ਲਓ ਵੀ ਆਪਣੇ ਆਪ ਸਾਰਾ ਕੁਛ ਰਾਹ ਤਾਂ ਆਪਣੇ ਆਪ ਹੀ ਬਣ ਜਾਣੇ ਆ ਸਾਰੇ ਦੇ ਸਾਰੇ। ਹੁਣ ਸਾਰਿਆਂ ਨੂੰ ਲੋੜ ਹੈ ਵੀ ਤੁਸੀਂ ਇਕੱਠੇ ਹੋ ਕੇ ਤੁਰਨਾ ਕਿਰਾ। ਹੁਣ ਜਿਵੇਂ ਆਪਣੇ ਪਿੰਡ ਪੰਜ ਸੌ ਰੁਪਏ ਕਿੱਲਾ ਪਾਇਆ ਗਾ, ਕੋਈ ਬਾਹਲੀ ਵੱਡੀ ਗੱਲ ਨਹੀਂ ਪੰਜ ਸੌ ਰੁਪਏ ਕਿੱਲਾ। ਮੈਂ ਇਹਨੂੰ ਬ- ਮੈਂ ਕਹਿੰਦਾ ਵੀ ਹਜ਼ਾਰ ਰੁਪਏ ਕਿੱਲਾ ਵੀ ਪਾ ਲਈਏ ਫਿਰ ਵੀ ਕੋਈ ਵੱਡੀ ਗੱਲ ਨਹੀਂ ਹੈਗੀ ਆਪਣੇ ਲਈ, ਕਿਉਂਕਿ ਆਪਾਂ ਤੁਹਾਨੂੰ ਪਤਾ ਹੀ ਹੈ ਵੀ ਢਿੱਡ ਭਰਨ ਵਾਲੇ ਆ ਹਰੇਕ ਦਾ। ਜੇ ਆਪਾਂ ਹੁਣ ਇਹ ਚੀਜ਼ ਨੂੰ ਸੋਚ ਕੇ ਚੱਲਾਂਗੇ, ਪੰਜ ਸੌ ਰੁਪਏ ਕਿੱਲਾ ਕੁਛ ਨਹੀਂ ਬਣਦਾ। ਹਰੇਕ ਪਿੰਡ ਦੇ ਵਿੱਚ ਇਹ ਚੀਜ਼ ਜ਼ਰੂਰੀ ਹੈ, ਪੰਜ ਸੌ ਰੁਪਏ ਕਿੱਲਾ ਤੇ ਇੱਕ ਕਣਕ ਦਾ ਗੱਟਾ। ਜੇ ਆਪਾਂ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ, ਜੇ ਆਪਾਂ ਸੋਚ ਕੇ ਚੱਲੀਏ ਤਾਂ ਇੱਕ ਕਣਕ ਇੱਕ ਇੱਕ ਕਣਕ ਦੇ ਗੱਟੇ ਨਾਲ ਹੀ ਬਹੁਤ ਕੁਛ ਹੋ ਜਾਣਾ। ਤੇ ਜ਼ਰੂਰੀ ਆ ਹੁਣ ਸਾਰਿਆਂ ਨੂੰ ਬੇਨਤੀ ਹੈ ਆਪਣੇ ਵੱਲੋਂ ਵੀ ਤੁਸੀਂ ਕੱਲੇ ਕੱਲੇ ਪਿੰਡ ਦੇ ਵਿੱਚ ਹੋ ਕੇ ਸਾਰੇ ਨੌਜਵਾਨ ਇਕੱਠੇ ਮੂਹਰੇ ਤੁਰ ਕੇ ਤੇ ਪਿੰਡ ਦੇ ਵੀ ਮੋਹਤਬਾਰ ਜਿਹੜੇ ਆਪਣੇ ਬੰਦੇ ਹੁੰਦੇ ਨੇ, ਬਜ਼ੁਰਗ ਬੰਦੇ ਹੁੰਦੇ, ਉਹਨਾਂ ਨੂੰ ਨਾਲ ਲੈ ਕੇ ਤੇ ਪਿੰਡ ਦੇ ਵਿੱਚੋਂ ਰਾਸ਼ਨ ਇਕੱਠਾ ਕਰੋ ਸਾਰੇ ਦੇ ਵਿੱਚੋਂ ਵੀ ਜਿੰਨਾ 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 ਵੀ ਜਿੰਨਾ ਕੁ ਕਿਸੇ ਨੇ ਵੀ ਦੇਤਾ। ਤੁਸੀਂ ਐਂ ਸੋਚ ਕੇ ਚੱਲੋ ਵੀ ਇਹ ਬਹੁਤ ਇੱਕ ਬਹੁਤ ਨਜਾਇਜ਼ ਵੱਡੀ ਸੇਵਾ, ਇਹਦੇ ਜਿੱਡੀ ਸੇਵਾ ਮੈਂ ਕਿਸੇ ਚੀਜ਼ ਨੂੰ ਨਹੀਂ ਮੰਨਦਾ ਹੈਗਾ। ਇਦੋਂ ਵੱਡੀ ਸੇਵਾ ਕੋਈ ਹੋ ਨਹੀਂ ਸਕਦੀ, ਇਹ ਸਭ ਤੋਂ ਵੱਡੀ ਸੇਵਾ ਗੀ। ਆ ਆਹ ਟਾਈਮ ਦੇ ਉੱਤੇ ਹੁਣ ਆਪਾਂ ਨੂੰ ਖੜ੍ਹਨ ਦੀ ਲੋੜ ਆ ਤੇ ਆਪਾਂ ਖੜਾਂਗੇ ਵੀ ਲਾਜ਼ਮੀ। ਮੈਨੂੰ ਪਤਾ ਪੰਜਾਬ ਦੇ ਲੋਕ ਹੈਗੇ ਨੇ ਇਹ ਚੀਜ਼ ਦੇ ਲਾਇਕ ਵੀ ਖੜਨਗੇ ਲਾਜ਼ਮੀ। ਖੜੋ ਹੁਣ ਤੇ ਆਪਾਂ ਹੁਣ ਜਿੰਨੀ ਕੁ ਹੋ ਸਕਦੀ ਹੈ ਸੇਵਾ ਇਕੱਠੀ ਕਰਕੇ ਤੁਰ ਪਈਏ ਉੱਧਰ ਦੀਆਂ। ਸੇਵਾ ਕਰ ਰਹੇ ਨੇ ਲੋਕ ਯਾਰ, ਅਚਾਰ ਦਾ ਡੱਬਾ ਦਿੱਤਾ, ਸਾਰਾ ਕੁਛ ਅਲੱਗ-ਅਲੱਗ ਪਾ ਕੇ ਪੈਕ ਕਰਕੇ ਕਿੱਲੋ ਕਿੱਲੋ ਦਾ ਸਾਰਾ ਵੀ ਕੱਲੇ ਕੱਲੇ ਘਰ ਤੱਕ ਪਹੁੰਚਾਇਆ ਜਾ ਕੇ। ਆਹ ਇਹੋ ਜਿਹੀ ਸੇਵਾ ਵੀ ਲੋਕ ਕਰਦੇ ਨੇ। ਆਹ ਚੀਜ਼ਾਂ ਦੀ ਲੋੜ ਆ ਅੱਜ ਕੱਲ੍ਹ ਵੀ ਜੇ ਹੁਣ ਚਾਹੇ ਕਿੱਲੋ ਕਿੱਲੋ ਦੀ ਜੇ ਕੋਈ ਪੈਕਿੰਗ ਕਰਕੇ ਵੀ ਦੇ ਸਕਦਾ, ਇਹ ਵੀ ਜ਼ਰੂਰੀ ਹੈਗਾ ਵੀ ਕਿੱਲੋ ਕਿੱਲੋ ਦੀ ਪੈਕਿੰਗ ਹਰੇਕ ਚੀਜ਼ ਦੀ ਕਰਕੇ ਦਿੱਤੀ ਜਾਵੇ। ਆਹ ਸਾਂਭ ਦਿਓ ਪ੍ਰਧਾਨ ਜੀ, ਇਹ ਵੀ ਕਰਕੇ ਦੇ ਸਕਦਾ, ਕਿਉਂਕਿ ਹਰੇਕ ਚੀਜ਼ ਉੱਥੇ ਕਿੱਲੋ ਕਿੱਲੋ ਦੇ ਰੂਪ ਦੇ ਵਿੱਚ ਸਾਰਿਆਂ ਦੇ ਬਾਵਜੂਦ। ਆਹ ਸਮਾਨ ਨੂੰ ਸਾਂਭ ਲਿਓ ਸਾਰਾ ਸਾਰਾ ਕੁਛ। ਹਾਂ ਹਾਂ ਜਾਇਆ, ਹਾਂ ਜੈ ਪਾਈ ਚੱਲੋ ਬਸ, ਜਾਏ ਜੀ ਕੋਈ ਸੇਵਾ ਦੇਈ ਜਾਂਦਾ ਤੇ ਕਰੀ ਚੱਲੋ ਇਕੱਠੀ। ਚਾ ਚਾਰ ਵੀ ਕੰਮ ਆਉਣ ਵਾਲੀ ਚੀਜ਼ ਆ, ਕੋਈ ਚੀਜ਼ ਨਹੀਂ ਇਹਦੇ ਚੋਂ ਇਹੋ ਜਿਹੀ ਹੈਗੀ ਵੀ ਕੰਮ ਨਹੀਂ ਆਉਣੀ, ਸਾਰਾ ਕੁਝ ਕੰਮ ਆਉਣ ਵਾਲਾ ਉੱਥੇ, ਸਭ ਕੁਝ ਕੰਮ ਆਊ ਆਪਣੇ। ਹਾਂ ਪਿੰਡ ਦੇ ਮੈਂ ਬਣਾ ਵੀ ਪਰਮਾਤਮਾ ਸ਼ੁਕਰ ਆ ਇਸ ਪਿੰਡ ਦੇ ਵਿੱਚ ਜਨਮ ਆਪਣਾ ਹੋਇਆ। ਬਹੁਤ ਚੰਗੇ ਬੰਦੇ ਨੇ ਸਾਰੇ ਯਾਰ, ਵੀ ਮੂਹਰੇ ਲੱਗ ਕੇ ਤੁਰਨ ਵਾਲੇ ਨੇ ਸਾਰੇ। ਜਿੰਨੇ ਜਿਵੇਂ ਗੁਰਦੁਆਰੇ ਦੇ ਜੋ ਵੀ ਸਾਡੇ ਪ੍ਰਧਾਨ, ਪਿੰਡ ਦੇ ਮੋਹਤਬਾਰ ਬੰਦੇ ਜਿਹੜੇ ਸਾਡੇ ਬਹੁਤ ਚੰਗੇ ਨੇ, ਸਾਰੇ ਮੂਹਰੇ ਲੱਗ ਕੇ ਤੁਰਦੇ ਨੇ ਤੇ ਤੜਕੇ ਦੇ ਲੱਗੇ ਪਏ ਆ। ਕੋਈ ਇੱਥੇ ਤੂੜੀ ਭਰੀ ਜਾਂਦੇ ਆ, ਅਸੀਂ ਇੱਧਰ ਰਾਸ਼ਨ ਇਕੱਠਾ ਕਰੀ ਜਾਂਦੇ ਹੈਗੇ। ਸਾਰੇ ਬੰਦੇ ਆਪੋ ਆਪਣੀਆਂ ਡਿਊਟੀਆਂ ਸਾਰਿਆਂ ਨੇ ਸਾਂਭੀਆਂ ਹੋਈਆਂ ਨੇ ਤੇ ਸਾਰਿਆਂ ਨੂੰ ਆ ਕਿਹਾ ਵੀ ਘੱਟੋ ਘੱਟ ਸੱਤ ਅੱਠ ਸੱਤ ਅੱਠ ਟਰਾਲੀਆਂ ਤੋਰਾਂਗੇ ਪਿੰਡੋਂ, ਛੇ ਸੱਤ ਟਰਾਲੀਆਂ ਪੱਕੇ ਹੀ ਤੋਰਾਂਗੇ। ਦੋ ਤੂੜੀ ਦੀਆਂ ਭਰੀਆਂ ਨੇ ਤੇ ਦੋ ਚਾਰ ਦੀਆਂ ਭਰ ਲਈਆਂ, ਇੱਕ ਆਹ ਰਾਸ਼ਨ ਦੀ ਭਰੀ ਆ ਤੇ ਹਲੇ ਕੱਲ੍ਹ ਨੂੰ ਫੇਰ ਇਕੱਠਾ ਕਰਨਾ। ਹੁਣ ਆਟਾ ਊਟਾ ਪਿਹਾਵਾਂਗੇ ਅੱਜ ਚੱਲ ਕੇ ਤੇ ਫੇਰ ਗਾਹਾਂ ਉਹ ਤੋਂ ਬਾਅਦ ਆਪਾਂ ਥੈਲੀਆਂ ਥੂਲੀਆਂ ਬਣਾਉਣੀਆਂ ਕੱਲ੍ਹ ਨੂੰ ਸਾਰਿਆਂ, ਥੈਲੀਆਂ ਬਣਾ ਕੇ ਫੇਰ ਚੱਲਾਂਗੇ ਗਾਹਾਂ। ਤੇ ਹੁਣ ਇੱਧਰ ਸੜਕ ਤੋਂ ਪਾਰ ਕੁਛ ਘਰ ਨੇ ਆਪਣੇ, ਉਹ ਉਹਨਾਂ ਤੋਂ ਉਹ ਕਰ ਦਿਆਂਗੇ ਜਾ ਕੇ ਇਕੱਠਾ ਕਰ ਦਿਆਂਗੇ। ਇੱਧਰ ਹੁਣ ਰਾਸ਼ਨ ਇਕੱਠਾ ਕਰਨ ਜਾ ਰਿਹਾ ਪਿੰਡ ਦਾ। ਮੈਂ ਕਹਿਣਾ ਯਾਰ ਵੀ ਜਿਹੜਾ ਆਪਾਂ ਕਹਿ ਦਿੰਦੇ ਹਾਂ ਵੀ ਯਾਰ ਵੀ ਪਿੰਡ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ, ਚਲੋ ਕਦੀ ਬਾਕੀ ਸਰਦਾ ਹਰੇਕ ਦੀ, ਵੀ ਜਿਹੜਾ ਬੰਦਾ ਪਿੰਡ ਦੇ ਵਿੱਚ ਆਪਾਂ ਕਹਿੰਦਾ ਵੀ ਯਾਰ ਵੀ ਹਨਾ ਵੀ ਨਹੀਂ ਵੀ ਸਰਦਾ ਵਰਦਾ ਹੁੰਦਾ ਕਿਸੇ ਦਾ, ਉਹਨੇ ਵੀ ਯਾਰ ਐਡਾ ਵੱਡਾ ਯੋਗਦਾਨ ਪਾਇਆ, ਬਹੁਤ ਜ਼ਿਆਦਾ ਨਜਾਇਜ਼ ਵੱਡਾ ਵੀ ਹਰੇਕ ਨੇ ਯਾਰ। ਮੈਂ ਕਣਕ ਯਾਰ ਇੰਨੀ ਜ਼ਿਆਦਾ ਦਿੱਤੀ ਹੈ ਸਾਹਿਬ ਨੇ, ਉਹ ਟਰਾਲਾ ਭਰਿਆ ਪਿਆ ਕਣਕ ਦਾ, ਕਣਕ ਬਥੇਰੀ ਦੇਤੀ, ਆਟਾ ਬਹੁਤ ਦੇਤਾ। ਆਹ ਚੀਜ਼ ਹੁੰਦੀ ਆ ਵੀ ਇਹ ਪੰਜਾਬ ਦੇ ਲੋਕਾਂ ਦੇ ਵਿੱਚ ਜਿਹੜੀ ਹੈਗੀ ਆ, ਇਹ ਕਿਤੇ ਮੈਂ ਦੇਖੀ ਨਹੀਂ ਅੱਜ ਤੱਕ। ਇਹ ਚੀਜ਼ ਜਦੋਂ ਪੰਜਾਬ ਪੰਜਾਬ ਨਾਲ ਕੇ ਖੜਦਾ ਜ਼ਰੂਰੀ ਆ। ਪਰਸੋਂ ਨੂੰ ਹੁਣ ਆਪਾਂ ਤੁਰਾਂਗੇ, ਅੱਜ ਇੱਕ ਸਤੰਬਰ ਹੈ ਤੇ ਤਿੰਨ ਸਤੰਬਰ ਨੂੰ ਆਪਾਂ ਸਾਰਾ ਸਮਾਨ ਲੈ ਕੇ ਇੱਥੋਂ ਤੁਰਨਾ ਗਾ, ਪਿੰਡੋਂ ਤੁਰਾਂਗੇ। ਉੱਥੇ ਜਿੰਨੀ ਹੋ ਸਕਿਆ ਜਿੰਨੇ ਦਿਨ ਆਪਣੀ ਡਿਊਟੀ ਲਾਉਣਗੇ ਆਪਾਂ ਉੱਥੇ ਪੂਰੀ ਪਕਾ ਕੇ ਆਉਣੀ ਆ। ਸਾਰੇ ਪੰਜਾਬੀਆਂ ਨੂੰ ਬੇਨਤੀ ਹੈ ਵੀ ਆਪਾਂ ਇਕੱਠੇ ਹੋ ਕੇ ਹੁਣ ਤੁਰ ਪਈਏ। ਦੇਖੋ ਕੰਮ ਦਾ ਕਿਸੇ ਦਾ ਨਹੀਂ ਸਰਦਾ, ਨਾ ਮੇਰਾ ਸਰੇ ਨਾ ਤੁਹਾਡਾ ਸਰੇ, ਪਰ ਇੱਕ ਜ਼ਰੂਰੀ ਬੇਨਤੀ ਆ ਵੀ ਆਪਾਂ ਜੇ ਹੁਣ ਖਿੱਚ ਕੇ ਤੁਰਾਂਗੇ, ਚੱਲਾਂਗੇ, ਫੇਰ ਹੀ ਆਪਾਂ ਕਾਮਯਾਬ ਅੱਗੇ ਪੰਜਾਬ ਨੂੰ ਕਰਨਾ, ਕਿਉਂਕਿ ਪੰਜਾਬ ਨੂੰ ਮਾਰਨ ਤੇ ਤਾਂ ਪਹਿਲਾਂ ਹੀ ਤੁਰੇ ਹੋਏ ਆ। ਪੰਜਾਬ ਨੂੰ ਐਂ ਵੀ ਫੇਲ ਕਰ ਦਈਏ, ਪਾਣੀ ਛੱਡ ਕੇ ਕਰ ਦਈਏ, ਕੋਈ ਮੈਂ ਕਰ ਦਈਏ। ਸਾਰਿਆਂ ਨੂੰ ਕੁਛ ਇਹਨਾਂ ਨੂੰ ਪਤਾ ਸੀ ਵੀ ਹੜ੍ਹ ਆਉਣੇ ਨੇ, ਲਾ ਵੀ ਹੜ੍ਹ ਇਹਨਾਂ ਨੇ ਬਣਾਏ ਨੇ, ਆਉਣ ਦਾ ਕਾਰਨ ਬਣਦਾ ਨਹੀਂ ਸੀ। ਉਧਰੋਂ ਇਹਨਾਂ ਨੂੰ ਪਤਾ ਵੀ ਹੁਣ ਇਸ ਟਾਈਮ ਤੇ ਬਾਰਿਸ਼ ਪੂਰੀ ਹੋ ਪੰਜਾਬ ਦੇ ਵਿੱਚ, ਤੇ ਉਸ ਟਾਈਮ ਤੇ ਹੀ ਪਿੱਛੋਂ ਪਾਣੀ ਫੁੱਲ ਛੱਡਿਆ ਗਿਆ। ਤੁਸੀਂ ਐਂ ਦੇਖੋ ਵੀ ਜਿਹੜੀ ਰਾਜਸਥਾਨ ਵਰਗੇ ਸੂਬੇ ਨੇ, ਮੈਂ ਜਿਹੜੀ ਉਹ ਵੀਡੀਓ ਪਾਈ ਸੀ ਉਹ ਇਸੇ ਗੱਲ ਦੇ ਮੰਨੇ ਪਾਇਆ, ਰਾਜਸਥਾਨ ਵਰਗੇ ਸੂਬੇ ਤਾਂ ਭੁੱਖੇ ਮਰ ਰਹੇ ਆ, ਭੁੱਖੇ ਭੁੱਖੇ ਮਰ ਰਹੇ ਆ। ਤੇ ਰਾਜਸਥਾਨ ਵਰਗੇ ਸੂਬੇ ਭੁੱਖੇ ਮ- ਪਾਣੀ ਬਿਨਾਂ ਤਿਹਾਏ ਭੁੱਖੇ ਮਰ ਰਹੇ ਆ, ਤੇ ਪੰਜਾਬ ਤੁਸੀਂ ਐਂ ਦੇਖੋ ਵੀ ਅੱਜ ਡੁੱਬ ਕੇ ਵੀ ਸਾਰਿਆਂ ਨੂੰ ਸਭ ਕੁਝ ਦੇ ਰਿਹਾ। ਜੇ ਡ- ਜੇ ਡੁੱਬ ਵੀ ਡੁੱਬ ਵੀ ਗਿਆ, ਫੇਰ ਵੀ ਤੁਸੀਂ ਐਂ ਦੇਖ ਲਓ ਵੀ ਪੰਜਾਬੀ ਇੰਨੇ ਤਕੜੇ ਬੰਦੇ ਨੇ ਤੇ ਵੀ ਅੜ ਕੇ ਖੜੇ ਪਏ ਨੇ। ਪਿੰਡ ਦੇ ਜਿਹੜੇ ਮੋਹਤਬਾਰ ਬੰਦੇ ਨੇ ਸਾਡੇ ਸਾਰੇ, ਜਿਵੇਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਆਪਣੇ ਪ੍ਰਧਾਨ ਜੀ, ਜਾਂ ਹੋਰ ਵੀ ਨੇ ਮੇਰੇ ਤਾਏ ਵਰਗੇ ਜਿਹੜੇ ਯੂਨੀਅਨ ਦੇ ਪ੍ਰਧਾਨ ਨੇ, ਤੇ ਜਿੰਨੇ ਵੀ ਸਾਰੇ ਨੌਜਵਾਨ ਨੇ, ਸਾਰਿਆਂ ਨੇ ਵੀ ਅੜ ਜਮਾਂ ਅੜੇ ਖੜੇ ਨੇ ਵੀ ਹਾਂ ਆਪਾਂ ਜਾਣਾ ਹੀ ਜਾਣਾ। ਤੇ ਜਿੰਨੇ ਦਿਨ ਉੱਥੇ ਸੇਵਾ ਦੇ ਡਿਊ- ਡਿਊਟੀ ਲਾਉਣਗੇ ਸਾਰੇ ਜਾਣੇ, ਉਹਨੇ ਦਿਨ ਉੱਥੇ ਪੂਰੀ ਚੰਗੀ ਤਰ੍ਹਾਂ ਨਿਭਾ ਕੇ ਆਵਾਂਗੇ ਆਪਾਂ ਵੀ। ਜਿੰਨਾ ਵੀ ਕੋਈ ਕਹਿਣਗੇ, ਜਿਵੇਂ ਸਾਰੇ ਕਹਿਣਗੇ, ਜਿਵੇਂ ਸਾਰੇ ਪਿੰਡ ਦੀ ਰਾਏ ਹੋਊਗੀ ਵੀ ਉਵੇਂ ਜੇਕਰ ਆਪਾਂ ਸਾਰਾ ਪਿੰਡ ਉਹ ਕਰਾਂਗੇ। ਇਹ ਜ਼ਰੂਰੀ ਆ ਪੰਜਾਬ ਦੇ ਵਿੱਚ। ਆਹ ਮੈਂ ਪੰਜਾਬੀਆਂ ਦੇ ਪੰਜਾਬੀ ਤੁਸੀਂ ਇਹ ਦੇਖੋ ਵੀ ਕਹਿੰਦੇ ਆ ਵੀ ਹਰ ਥਾਂ ਅੜਦੇ ਨੇ, ਪਰ ਇਹ ਹੁਣ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ। ਪਹਿਲਾਂ ਛੋਟੇ ਹੁੰਦੇ ਸੁਣਦੇ ਰਹੇ, ਪਰ ਹੁਣ ਇਹ ਸਾਰਾ ਕੁਝ ਦੇਖਣ ਨੂੰ ਮਿਲ ਰਿਹਾ। ਸਾਰੇ ਨੌਜਵਾਨ, ਵੱਡੇ ਬਜ਼ੁਰਗ, ਮੇਰੀਆਂ ਭੈਣਾਂ ਵੀ ਅੜੀਆਂ ਖੜੀਆਂ ਨੇ ਵੀ ਹਾਂ ਵੀ ਕਿਸੇ ਵੀ ਚੀਜ਼ ਦੀ ਲੋੜ ਆ, ਲੰਗਰ ਦੀ ਲੋੜ ਆ, ਕਾਸੀ ਦੀ ਲੋੜ ਆ, ਪਰ ਹਾਲੇ ਉੱਥੇ ਸੁੱਕੀਆਂ ਚੀਜ਼ਾਂ ਦੀ ਜ਼ਿਆਦਾ ਲੋੜ ਆ। ਜਿਵੇਂ ਹੁਣ ਆਟੇ ਬਿਨਾਂ ਚਲੋ ਸਰਦਾ ਹੀ ਨਹੀਂਗਾ, ਜਿਵੇਂ ਦਾਲਾਂ ਹੋ ਗਈਆਂ ਸੁੱਕੀਆਂ ਤੇ ਖੰਡ ਹੋ ਗਿਆ ਜੀ, ਗੁੜ ਹੋ ਗਿਆ ਤੇ ਬਾਕੀ ਪਸ਼ੂਆਂ ਦਾ ਚਾਰਾ ਹੋ ਗਿਆ, ਉਹ ਹੁਣ ਸਾਰਾ ਕੁਝ ਇਕੱਠਾ ਕਰ ਰਹੇ ਆ। ਤੇ ਬਾਕੀ ਸਾਰੇ ਪਿੰਡ ਨੇ ਪੈਸੇ ਵੀ ਪਾ ਲਏ ਆ ਵੀ ਇਕੱਠੇ ਕਰ ਲਓ। ਪੰਜ ਸੌ ਰੁਪਏ ਇੱਕ ਕਿੱਲੇ ਮਗਰ ਪਾਇਆ ਤੇ ਲਗਭਗ ਪੰਦਰਾਂ ਕੁ ਸੌ ਕਿੱਲਾ, ਪੰਦਰਾਂ ਅਠਾਰਾਂ ਸੌ ਕਿੱਲਾ ਆਪਣੇ ਪਿੰਡ ਕੋਲੇ ਹੈਗਾ। ਤੇ ਰੁਪਈਏ ਤਾਂ ਵੈਸੇ ਬਹੁਤ ਇਕੱਠੇ ਹੋ ਜਾਂਦੇ ਆ ਬਾਹਰੋਂ ਵੀ ਉਹ ਸਾਰੇ। ਹੋਰ ਵੀ ਐਨ ਆਰ ਆਈ ਵੀਰਾਂ ਨੂੰ ਬੇਨਤੀ ਕਰਦੇ ਆ ਵੀ ਤੁਸੀਂ ਵੀ ਜਿਹੜੇ ਟਰਸਟ ਨੇ ਉਹਨਾਂ ਨੂੰ ਵੀ ਫੁੱਲ ਜਿੰਨਾ ਹੋ ਸਕਦਾ ਦਾਨ ਦਿਓ ਯਾਰ ਆਪਦੇ ਵੱਲੋਂ। ਹੁਣ ਆਪਾਂ ਵੈਸੇ ਵੀ ਕਦੇ ਕਿਸੇ ਟੂਰਨਾਮੈਂਟ ਨੂੰ ਜਾਂ ਊਂ ਵੀ ਦੇ ਹੀ ਦਿੰਦੇ ਆਗੇ, ਤੇ ਇਹ ਸੋਚ ਲਓ ਜਾਂ ਵੀ ਕਿਸੇ ਧੀ ਧਿਆਣੀ ਨੂੰ ਦੇ ਦਿੰਦੇ ਪਿੰਡ ਦੇ ਵੀ। ਐਦੂ ਵੱਡਾ ਪੁੰਨ ਦੇਖੋ ਹੜ੍ਹਾਂ ਦੇ ਵਿੱਚ ਪ੍ਰਭਾਵਿਤ ਲੋਕਾਂ ਦੇ ਵੱਡਾ ਪੁੰਨ ਕਿਸੇ ਚੀਜ਼ ਦਾ ਨਹੀਂ ਹੋ ਸਕਦਾ। ਹੁਣ ਇੱਧਰ ਅੜ ਜਾਓ ਤੇ ਅੜ ਕੇ ਖੜ ਜਾਓ ਨੇ। ਪਰ ਪਰ ਗੱਟੇ ਪੰਜਾਬੀ, ਇਹਨਾਂ ਨੂੰ ਪੰਜਾਬੀ ਕਹਿੰਦੇ ਨੇ। ਕਿ ਨਹੀਂ ਮਣੀ ਹੈਗਾ ਨਾ ਪੰਜਾਬ ਦੇ ਵਿੱਚ ਗੱਲਬਾਤ ਸਾਰਿਆਂ ਨਾਲੋਂ ਵੱਖਰੀ। ਕੋਈ ਮਰਜ਼ੀ ਤੋਂ ਮਾੜਾ ਟਾਈਮ ਆ ਜਾਏ, ਫੇਰ ਵੀ ਡਟ ਡਟ ਕੇ ਖੜਦੇ ਨੇ ਵੀ ਕੁਛ ਹੀ ਹੋ ਜੇ। ਨਾਲੇ ਚਿਹਰੇ ਤੇ ਹਰ ਟਾਈਮ, ਜਿਹੜੇ ਉੱਥੇ ਹੜ੍ਹਾਂ ਦੇ ਵਿੱਚ ਵੀ ਖੜੇ ਨੇ, ਉਹਨਾਂ ਦੇ ਵੀ ਚਿਹਰੇ ਤੇ ਹਰ ਟਾਈਮ ਖੁਸ਼ੀ ਆ। ਇਹ ਨਹੀਂ ਹੈਗੀ ਮਹਿਸੂਸ ਵੀ ਆਪਾਂ ਐਂ ਕਹਦੀਏ ਬੰਦਾ ਯਾਰ ਵੀ ਕਹਿੰਦਾ ਵੀ ਯਾਰ ਜਮਾਂ ਹੋ ਗਏ ਐ ਪੱਟੇ ਗਏ ਜਾਂ ਉਹ ਉਹ ਹਲੇ ਵੀ ਕਹਿ ਰਿਹਾ ਕੋਈ ਗੱਲ ਨਹੀਂ, ਵੀ ਜਦੋਂ ਪੰਜਾਬ ਦੇ ਲੋਕ ਸਾਡੇ ਨਾਲ ਖੜੇ ਆ ਤਾਂ ਅਸੀਂ ਅੜੇ ਹੋਏ ਆਂਗੇ, ਸਾਨੂੰ ਕੋਈ ਚੱਕਰ ਨਹੀਂ, ਸਾਨੂੰ ਕੋਈ ਟੈਨਸ਼ਨ ਨਹੀਂ। ਉਹਨਾਂ ਨੂੰ ਪਤਾ ਵੀ ਸਾਡੇ ਪੰਜਾਬੀ ਭਰਾ ਸਾਡੇ ਲਈ ਆਉਣਗੇ ਤੇ ਖੜਨਗੇ ਲਾਜ਼ਮੀ, ਆ ਕੇ ਲਾਜ਼ਮੀ ਉਰੇ ਵੀ ਆਉਣਗੇ। ਜਿ- ਜਿੱਥੇ ਸਾਡੇ ਪੰਜਾਬੀ ਭਰਾ ਬੈਠੇ ਆ, ਉਹ ਸਾਡੇ ਮਦਦ ਹਮੇਸ਼ਾ ਕਰਨਗੇ ਹੀ ਕਰਨਗੇ, ਕਿਉਂਕਿ ਪੰਜਾਬੀ ਕਹਿੰਦੇ ਪੰਜਾਬੀ ਦੇ ਕੰਮ ਆਉਂਦਾ। ਪੰਜਾਬੀ ਚਾਹੇ ਬਾਹਰ ਬੈਠਾ ਹੋਵੇ, ਕਿਤੇ ਹੀ ਹੋਵੇ, ਪੰਜਾਬੀ ਪੰਜਾਬੀ ਦੇ ਕੰਮ ਹਮੇਸ਼ਾ ਹੀ ਆਉਂਦਾ। ਆ ਜਾਂਦੇ ਆ ਝੋਟੇ ਟਰੈਕਟਰ ਘਰੋਂ ਹੀ ਸਿੱਧਾ ਵੀ ਢੋਲ ਕੋਲ ਹੀ ਲਿਆ ਦਿੰਦੇ ਆ, ਲੈ ਕੇ ਵੀ ਧਰ ਦੋ ਗੱਟੇ ਜਿੰਨੇ ਧਰਨੇ ਨੇ। ਟਰਾਲਾ ਫੁੱਲ ਭਰ ਗਿਆ ਹੋਊਗੀ ਡੇਢ ਸੌ ਮਣ ਕਣਕ ਵੱਧ ਬਸੱਕ ਹੋਵੇ। ਕਰੀ ਜਾਂਦੇ ਆ ਇਕੱਠਾ ਤੇ ਬੱਦਲ ਵੀ ਉੱਤੋਂ ਐਂ ਕਹੀ ਜਾਂਦਾ ਵੀ ਬਸ ਮੈਂ ਆ ਗਿਆ, ਮੈਂ ਆ ਗਿਆ।
ਤਾਰ ਫੜ ਕੇ ਤਾਂ ਹੀ ਚੱਕਦੇ।
ਉਹ ਤਾਰ ਫੜ ਕੇ ਤਾਂ ਚੱਕ ਦੋ ਨਾ ਯਾਰ, ਉਹ ਮੁੜੂ ਕਿਵੇਂ?
ਉਹ ਇਹ ਡਰਾ ਦਿੰਦੇ ਨੇ, ਫਿਰ ਅਗਲੇ ਨੂੰ ਐਂ ਲੱਗਦਾ ਵਿੱਚ ਨਾ ਵਜੇ ਇੰਨੇ ਦੇ।
ਜਮਾ ਆਪਣੇ ਸਿਰੇ ਹੀ ਨੇ ਨਾਲ ਦੇ ਵੀ। ਪੰਜਾਬ ਨੂੰ ਕਿੱਥੇ ਹਰਾ ਦੋਗੇ? ਆ ਏਡੇ ਏਡੇ ਦੇਖ ਲਓ ਨਾਲ ਤੁਰੇ ਫਿਰਦੇ ਆ ਹਾਲੇ, ਕਿਹੜਾ ਅੱਠ ਕੁ ਸਾਲ ਦਾ ਹੋਊ, ਸੱਤ ਅੱਠ ਸਾਲ ਦਾ। ਜਦੋਂ ਨਿੱਕੇ ਨਿੱਕੇ ਨਾਲ ਤੁਰ ਪਏ ਫਿਰ ਹਰਾਉਣ ਵਾਲੀ ਗੱਲ ਕਿੱਥੇ ਆ? ਭੁੱਲ ਜੋ ਵੀ ਹਰਾ ਦੋਗੇ ਕਿਵੇਂ ਮਰਜ਼ੀ, ਭਾਵੇਂ ਪਾਣੀ ਛੱਡੀ ਚੱਲੋ, ਭਾਵੇਂ ਮਰਜ਼ੀ ਛੱਡੀ ਚੱਲੋ। ਜਿਹੜੇ ਆ ਜ਼ਮੀਨ ਵਾਲੇ ਵੀ ਸੋਚ ਰਹੇ ਆ ਵੀ ਅਸੀਂ ਜ਼ਮੀਨ ਦੱਬ ਲਾਂਗੇ, ਨੱਪ ਲਾਂਗੇ, ਭੁੱਲ ਜੋ ਇਹ ਦਿਨ ਕਦੇ ਨਹੀਂ ਆਉਣਾ।
ਉਹ ਭੈਣ ਚੋਦ ਦੀ ਹੈ, ਉਹ ਪੈਸੇ ਨੂੰ ਗੰਢਾਂ ਦੀ ਜਾਂਦੀ ਆ ਉਹ ਹੈ ਸਰ ਵੀ
ਨਿੱਕੇ ਨਿੱਕੇ ਬੱਚੇ ਤੁਰੇ ਫਿਰਦੇ ਆ ਰਾਸ਼ਨ ਇਕੱਠਾ ਕਰਦੇ, ਨਾਲ ਬੈਠੇ ਨੇ ਟਰਾਲੀ ਦੇ ਉੱਤੇ ਵੀ ਰਾਸ਼ਨ ਇੱਧਰੋਂ ਆਪਣੇ ਖੇਤਾਂ ਦੇ ਵਿੱਚੋਂ ਇਕੱਠਾ ਕਰੀ ਜਾਂਦੇ ਜਿਹੜਾ।
ਪੈਰ ਨੂੰ ਭੈਣ ਚੋਦ ਦੀ ਗੰਢਾਂ ਦੇ ਦਿੰਦੀ ਆ ਮੁੰਡਾ ਇਹਦੇ ਲੱਗ ਪਿਆ ਫੈਕਟਰੀ ਚੋਂ।
ਇਹ ਭੁੱਲ ਜੋ ਵੀ ਹਰਾ ਦੋਗੇ ਪੰਜਾਬ ਨੂੰ।
ਉਹ ਬਹੂ ਕਹਿੰਦੇ ਚੱਲ ਵਧੀਆ ਆਉਣਾ ਪੱਕਾ ਹੋ ਜੂ, ਪੱਕਾ ਉਹਨੂੰ ਸਰਕਾਰੀ ਨੌਕਰੀ ਤੇ ਲੱਗਿਆ
ਹਰਾਉਣ ਹਰੂਣ ਵਾਲਾ ਤਾਂ ਮਤਲਬ ਹੀ ਨਹੀਂ ਹੈਗਾ ਕੋਈ, ਭੁੱਲ ਜੋ। ਨਾ ਜ਼ਮੀਨਾਂ ਅੱਜ ਮਿਲਣ, ਨਾ ਕੱਲ੍ਹ ਨੂੰ ਮਿਲਣ, ਕੁਛ ਪਾਣੀ ਛੱਡੀ ਚੱਲੋ, ਕੁਛ ਹੀ ਕਰੀ ਚੱਲੋ, ਠੀਕ ਹੈ, ਪਰ ਇਹ ਜ਼ਮੀਨ ਨਹੀਂ ਕਿਸੇ ਨੂੰ ਦਿੰਦੇ ਅਸੀਂ।
ਉਹ ਗਮਲੇ ਜਿਹੇ ਨੇ ਸਾਰੇ।
ਜਿਹੜਾ ਕੱਲ੍ਹ ਰਾਸ਼ਨ ਆਪਣੇ ਪਿੰਡ ਤੋਂ ਵਿੱਚੋਂ ਆਪਾਂ ਇਕੱਠਾ ਕੀਤਾ ਸੀ, ਅੱਜ ਉਹਨੂੰ ਸਾਰਿਆਂ ਨੂੰ ਪੀਹ ਕੇ ਆਪਾਂ ਥੈਲੀਆਂ ਭਰਾਂਗੇ। ਤੇ ਚੱਕੀ ਵਾਲੇ ਭਾਈਆਂ ਦਾ ਵੀ ਬਹੁਤ ਧੰਨਵਾਦ ਆ, ਜਿਹੜੇ ਭਾਈ ਕਹਿੰਦੇ ਵੀ ਕੋਈ ਚੱਕਰ ਨਹੀਂ ਵੀ ਯਾਰ, ਵੀ ਜਿਹੜਾ ਸਾਡਾ ਖਰਚਾ ਆਉਂਦਾ ਇੱਕ ਰੁਪਏ ਕਿਲੋ ਦੀ, ਚਾਰ ਪੰਜ ਰੁਪਏ ਕਿਲੋ ਪਿਹਾਈ ਆ ਘਰਾਟ ਵਾਲੇ ਆਟੇ ਦੀ, ਕਹਿੰਦਾ ਬਾਈ, ਕਹਿੰਦਾ ਕੋਈ ਚੱਕਰ ਨਹੀਂ, ਬਾਈ ਆਪ ਵੀ ਨਾਲ ਲੱਗ ਰਿਹਾ, ਕਹਿੰਦਾ ਜਿਹੜਾ ਸਾਡੀ ਲੇਬਰ ਦਾ ਖਰਚਾ ਹੋਇਆ ਕੱਲਾ ਉਹ ਵੀ ਦੇ ਦਿਓ, ਜਿੰਨਾ ਹੋ ਸਕਿਆ, ਕਹਿੰਦਾ ਜੀ ਤੁਹਾਡੇ ਨਾਲ ਖੜਾਂਗੇ। ਬਾਈ ਵਰਗੇ ਆਪ ਵੀ ਸਾਰਾ ਸਿਉਂ ਕੇ ਦੇ ਰਹੇ ਆ ਨਾਲ ਥੈਲੀਆਂ। ਵੀ ਇਹ ਨਹੀਂ ਹੈਗਾ ਵੀ ਇਕੱਲੇ ਆਪਾਂ ਆਪਣੇ ਭਰਾ ਹੀ ਆਪਣੀ ਮਦਦ ਕਰ ਰਹੇ ਆ, ਪਰ ਹਰੇਕ ਜਿੱਥੇ ਵੀ ਜਾਂਦੇ ਉਹ ਸਾਰੇ ਜਾਣੇ ਸਾਥ ਪੂਰਾ ਦੇ ਰਹੇ ਨੇ। ਨਾਲ ਨਾਲ ਸਾਰੇ ਹੁਣ ਦੇਖ ਲਓ ਦੋਸਤੋ, ਆਪਣੀ ਘੱਟੋ ਘੱਟ ਪੰਜ ਛੇ ਥਾਂ, ਚਾਰ ਪੰਜ ਛੇ ਥਾਂ ਉੱਤੇ ਉਹ ਕਰ ਚੁੱਕਿਆ ਹੈਗਾ। ਸਾਰੇ ਭਰਾਵਾਂ ਨੇ ਚਾਰੇ ਪੰਜੇ ਥਾਂ ਆਪਦੇ ਥੈਲੀਆਂ ਭਰੀਆਂ ਤੇ ਨਾਲ ਸਾਰਿਆਂ ਨੇ ਡੋਲ ਡਿਊਟੀਆਂ ਦਿੱਤੀਆਂ ਹੋਈਆਂ ਨੇ। ਤੇ ਚੱਕੀ ਵਾਲੇ ਭਰਾਵਾਂ ਦਾ ਵੀ ਬਹੁਤ ਧੰਨਵਾਦ ਹੈ ਵੀ ਸਾਰੇ ਭਰਾਵਾਂ ਨੇ ਪੂਰਾ ਸਾਥ ਦੇ ਰਹੇ ਆ। ਤੇ ਪਿੰਡੋਂ ਸਾਰੇ ਮੁੰਡੇ ਸਾਰਿਆਂ ਦੀ ਡੋਲ ਡਿਊਟੀ ਲਾਈ ਹੋਈ ਆ, ਆਪਾਂ ਹਰੇਕ ਚੱਕੀ ਦੇ ਉੱਤੇ ਚਾਰ ਚਾਰ ਪੰਜ ਪੰਜ ਜਾਣੇ ਕੰਮ ਕਰ ਰਹੇ ਨੇ। ਉੱਥੇ ਵੀ ਤੁਹਾਨੂੰ ਦਿਖਾਵਾਂਗੇ ਜਾ ਕੇ। ਤੇ ਇਸ ਲੋਟ ਬਈ ਸਾਰੇ ਜਾਣੇ ਇਕੱਠੇ ਹੋ ਜਾਓ ਆਪੋ ਆਪਣੇ ਪਿੰਡਾਂ ਦੇ ਵਿੱਚ, ਵੀ ਜ਼ਰੂਰਤ ਆ ਹੁਣ ਇਹ ਚੀਜ਼ ਦੀ। ਕੁਛ ਨਹੀਂ ਹੁੰਦਾ, ਇਹ ਕਿਤੇ ਦੋ ਦੋ ਗੱਟੇ ਕਣਕ ਦੇ ਨਾਲ ਆਪਾਂ ਨੂੰ ਕੋਈ ਫਰਕ ਨਹੀਂ ਪੈਣ ਲੱਗਿਆ। ਇਹਦੇ ਨਾਲ ਆਇਆ ਵੀ ਕਿਸੇ ਨਾ ਕਿਸੇ ਦਾ ਇੱਕ ਦੋ ਦਿਨ ਘਰ ਚੱਲ ਜੂਗਾ, ਕਿਉਂਕਿ ਇਹ ਕੋਈ ਬਾਹਲੀ ਵੱਡੀ ਦਾ ਕੋਈ ਗੱਲ ਨਹੀਂ ਹੈਗੀ, ਬਾਹਲਾ ਵੱਡਾ ਕੋਈ ਕੰਮ ਕਾਰਨਾਮਾ ਵੀ ਐਡਾ ਹੈ ਨਹੀਂ ਇਹ। ਪਰ ਇੱਕ ਐਂ ਵੀ ਉਹਨਾਂ ਦਾ ਦੋ ਚਾਰ ਦਿਨ ਵੀ ਜੇ ਕਿਤੇ ਇੱਕ ਪਿੰਡ ਦਾ ਆਪਾਂ ਦੋ ਚਾਰ ਦਿਨ ਗੁਜ਼ਾਰਾ ਕਰ ਦਾਂਗੇ ਤਾਂ ਬਹੁਤ ਵਧੀਆ ਗੱਲ ਹੋਊ। ਤੇ ਸਾਰਿਆਂ ਨੂੰ ਇਹੀ ਬੇਨਤੀ ਆ ਵੀ ਪੰਜ ਪੰਜ ਕਿੱਲੋ ਵਾਲੇ ਜਿਵੇਂ ਆਹ ਥੈਲੀਆਂ ਭਰੀਆਂ ਹੋਈਆਂ ਨੇ, ਆਹ ਲੋਟ ਦੀਆਂ ਪੰਜ ਪੰਜ ਕਿੱਲੋ ਵਾਲੀਆਂ ਥੈਲੀਆਂ ਕਰ ਲਓ, ਕਿਉਂਕਿ ਪੰਜ ਕਿੱਲੋ ਵਾਲੀ ਥੈਲੀ ਹਰੇਕ ਦੇ ਕੰਮ ਵਧੀਆ। ਪੰਜ ਤੇ ਦਸ ਕਿੱਲੋ ਵਾਲੀਆਂ ਥੈਲੀਆਂ ਸਾਰੇ ਕਰ ਲਓ, ਪੰਜ ਤੇ ਦਸ ਕਿੱਲੋ ਵਾਲੀ ਥੈਲੀ ਹਰੇਕ ਦੇ ਕੰਮ ਆਉਣ ਵਾਲੀ ਚੀਜ਼ ਆ। ਸਾਰਿਆਂ ਨੂੰ ਬੇਨਤੀ ਆ ਇਹ ਚੀਜ਼ ਦਾ ਜ਼ਰੂਰ ਉਹ ਕਰੋ। ਤੇ ਬਾਕੀ ਪਿੰਡ ਵਾਲੇ ਮੁੰਡਿਆਂ ਨੂੰ ਬੇਨਤੀ ਆ ਵੀ ਜਿਹੜੇ ਪਿੰਡਾਂ ਦੇ ਵਿੱਚ ਭਰਾ ਆਪਣੇ ਸਾਰੇ ਹੈਗੇ ਨੇ, ਹੁਣ ਅਸਲ ਦੇ ਵਿੱਚ ਕੰਮ ਵੀ ਉਹੀ ਕਹਿਣੇ ਆਉਣਗੇ ਜਿਨ੍ਹਾਂ ਨੂੰ ਕਹਿੰਦੇ ਨੇ ਵੀ ਕੋਈ ਮੰਡੀਰ ਆਏ, ਤੁਸੀਂ ਦੇਖ ਲਿਓ ਸਾਰਿਆਂ ਨਾਲ ਮੂਹਰੇ ਮੋਨੇ ਘੋਨੇ ਹੀ ਰਹਿਣਗੇ। ਜੇ ਆਪਾਂ ਕਹੀਏ ਵੀ ਆਓ ਬਸ ਕਹਿ ਅੱਗੇ ਕਹਿੰਦੇ ਸੀ ਮੋਨੇ ਘੋਨੇ ਕੀ ਕਰਨਗੇ ਤਾਂ ਮੰਡੀਰ ਆ, ਪਰ ਹੁਣ ਸਭ ਤੋਂ ਜੇ ਆਪਾਂ ਜ਼ਿਆਦਾ ਦੇਖੀਏ ਮੋਨੇ ਘੋਨੇ ਹੀ ਇਸ ਹੜ੍ਹ ਪੀੜਤਾਂ ਦੇ ਵਿੱਚ ਕੰਮ ਕਰ ਰਹੇ ਨੇ। ਤੇ ਸਾਰੇ ਭਰਾ ਵੀ ਜਿੰਨੇ ਵੀ ਆਪਾਂ ਨੂੰ ਦੇਖਦੇ ਨੇ, ਸਾਰਿਆਂ ਨੂੰ ਆਪਾਂ ਕਹਿੰਦੇ ਆ ਵੀ ਯਾਰ ਇਸ ਲੋਟ ਆਪਾਂ ਉਹ ਕਰਨਾ। ਹੁਣ ਆਪਾਂ ਹੋਰ ਜਿਹੜੇ ਪ੍ਰਬੰਧ ਕਰ ਰਹੇ ਹਾਂ, ਜਿਵੇਂ ਸੁੱਕੀਆਂ ਦਾਲਾਂ ਹੋ ਗਈਆਂ, ਠੀਕ ਆ, ਛੋਲੇ ਹੋ ਗਏ ਸੁੱਕੇ, ਇਹ ਚੀਜ਼ਾਂ ਦਾ ਵੀ ਪ੍ਰਬੰਧ ਆਪਾਂ ਲਾਜ਼ਮੀ ਕਰਨਾ ਗਾ। ਤੇ ਬਾਕੀ ਨਾਲ ਨਾਲ ਆਪਾਂ ਹਰੇ ਚਾਰੇ ਦਾ ਪ੍ਰਬੰਧ ਕਰ ਰਹੇ ਹਾਂ ਤੇ ਮੈਡੀਸਨ ਜਿਹੜੀ ਹੋ ਗਈ ਆਪਣੀ ਮੈਡੀਸਨ ਜ਼ਰੂਰ ਆਪਾਂ ਲੈ ਕੇ ਜਾਣੀ ਆ ਨਾਲ। ਮੱਛਰਦਾਨੀਆਂ ਹੋ ਗਈਆਂ ਜਾਂ ਮੱਛਰ ਵਾਲੀਆਂ ਟਿਊਬਾਂ ਹੋ ਗਈਆਂ, ਕਿਉਂਕਿ ਮੱ- ਹੜ੍ਹਾਂ ਦੇ ਕਾਰਨ ਪਾਣੀ ਵੱਧ ਖੜ੍ਹਨ ਕਾਰਨ ਮੱਛਰ ਜ਼ਿਆਦਾ ਪੈਦਾ ਹੁੰਦਾ ਤੇ ਜ਼ਿਆਦਾ ਜਦੋਂ ਮੱਛਰ ਪੈਦਾ ਹੁੰਦਾ ਤੇ ਉਹਦੇ ਨਾਲ ਡੇਂਗੂ ਤੇ ਮਲੇਰੀਆ ਵਰਗੀਆਂ ਬਿਮਾਰੀਆਂ ਵੱਧ ਫੈਲਦੀਆਂ। ਤੇ ਹੁਣ ਆਪਾਂ ਸਾਰਿਆਂ ਨੇ ਵੀ ਇਹ ਇਹ ਜ਼ਰੂਰ ਪ੍ਰਬੰਧ ਕਰਨਾ, ਮੱਛਰਦਾਨੀ ਤੇ ਮੱਛਰ ਵਾਲੀਆਂ ਟਿਊਬਾਂ ਦਾ ਸਭ ਤੋਂ ਵੱਧ ਪ੍ਰਬੰਧ ਕਰਨਾ ਆਪਾਂ।
ਇਹ ਚੀਜ਼ ਹੁਣ ਜ਼ਰੂਰੀ ਆ ਆਪਣੇ ਲਈ। ਤੇ ਬਾਕੀ ਐਂ ਸਾਰੇ ਭਰਾ ਭਰਾ ਇਕੱਠੇ ਹੋ ਕੇ ਆਪਾਂ ਤੁਰਾਂਗੇ। ਬਾਕੀ ਜੇ ਆਪਣੇ ਜਿਵੇਂ ਆਪਣੇ ਪਿੰਡ ਦੇ ਵਿੱਚ ਪੰਜ ਪੰਜ ਸੌ ਰੁਪਇਆ ਪਾ ਕੇ ਚੱਲੇ ਆ ਸਾਰੇ ਭਰਾ, ਜਿਵੇਂ ਪੰਜ ਪੰਜ ਚਾਰ ਚਾਰ ਸੌ ਰੁਪਏ ਨਾਲ ਕੋਈ ਵੱਡੀ ਗੱਲ ਨਹੀਂ ਵੀ ਚੱਲੇ ਮਗਰ, ਹਜ਼ਾਰ ਹਜ਼ਾਰ ਵੀ ਪਾ ਲਾਂਗੇ ਤਾਂ ਵੀ ਕੋਈ ਵੱਡੀ ਗੱਲ ਨਹੀਂ ਹੈਗੀ। ਪਰ ਆਪਾਂ ਜੇ ਇਹ ਪ੍ਰਬੰਧ ਕਰਕੇ ਚੱਲਾਂਗੇ ਤਾਂ ਸਾਰੇ ਭਰਾਵਾਂ ਕਿਸੇ ਨਾ ਕਿਸੇ ਦਾ ਘਰ ਇਹਦੇ ਨਾਲ ਚੱਲਦਾ ਹੋ ਜਾਊਗਾ। ਜੇ ਦੋ ਚਾਰ ਦਿਨ ਕਿਸੇ ਦਾ ਚੁੱਲ੍ਹਾ ਚੱਲਦਾ ਤਾਂ ਇਹ ਤੋਂ ਵੱਡੀ ਸੇਵਾ ਕੋਈ ਹੋ ਨਹੀਂ ਸਕਦੀ। ਸੇਵਾ ਦੇ ਵਿੱਚ ਜੇ ਸਾਰੇ ਭਰਾ ਰਲ ਮਿਲ ਕੇ ਕੰਮ ਕਰਨਗੇ ਤਾਂ ਸੌਖਾ ਹੋ ਜਾਂਦਾ। ਹੁਣ ਜੇ ਆਪਾਂ ਆਪਣੇ ਪਿੰਡ ਦੇ ਲਗਭਗ ਸਾਰਾ ਪਿੰਡ ਨਾਲ ਤੁਰਿਆ, ਪਿੰਡ ਦੇ ਵਿੱਚੋਂ ਇਹੋ ਜਿਹਾ ਕੋਈ ਵੀ, ਜਿੱਦਾਂ ਆਪਾਂ ਕਹਿੰਦੇ ਹਾਂ, ਹਰੇਕ ਜੇ ਮੈਂ ਕਹਿੰਦਾ ਕਾਸਟ ਦੇ ਬੰਦੇ ਨੇ ਪੈਸੇ ਦਿੱਤੇ ਆ, ਕੋਈ ਨਹੀਂ ਆਇਆ ਪਿੰਡ ਦੇ ਵਿੱਚ ਜਿਹੜਾ ਪੈਸੇ ਨਹੀਂ ਦਿੰਦਾ, ਆਪਣੇ ਆਪ ਆ ਕੇ ਪੈਸੇ ਫੜਾ ਕੇ ਗਏ ਨੇ। ਇਹ ਚੀਜ਼ ਹੋਣੀ ਜ਼ਰੂਰੀ ਆ। ਤੇ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਇਸ ਤਰ੍ਹਾਂ ਆਪਾਂ ਕਰ ਲਓ ਕਾਮਯਾਬ ਕੰਮ। ਤੇ ਬਾਕੀ ਹੁਣ ਆਪਣੇ ਸਾਰੇ ਚੱਕੀ ਲੱਗਾ ਲੱਗੇ ਹੋਏ ਆ। ਆਟਾ ਸੁੱਕੀ ਚੀਜ਼ ਆ, ਕਈ ਦਿਨ ਕੱਟ ਜੂਗਾ, ਛੋਲੇ ਸੁੱਕੀ ਚੀਜ਼ ਆ, ਕਈ ਜਿਵੇਂ ਰਸ ਹੋ ਗਿਆ ਆਪਾਂ ਚਾਹ ਨਾਲ ਖਾਂਦੇ ਹਾਂ, ਉਹ ਸੁੱਕੀ ਚੀਜ਼ ਆ। ਇਹੋ ਜਿਹੀਆਂ ਆਪਾਂ ਚੀਜ਼ਾਂ ਲੈ ਕੇ ਚੱਲਣੀਆਂ। ਜਾਂ ਮੈਡੀਸਨ ਹੋ ਗਈ, ਜਿਵੇਂ ਬੁਖਾਰ ਵਾਲੀ ਹੋ ਗਈ, ਠੀਕ ਆ, ਵੀ ਖੰਘ ਜ਼ੁਕਾਮ ਵਾਲੀ ਹੋ ਗਈ, ਇਹ ਆਪਾਂ ਮੈਡੀਸਨ ਲਾਜ਼ਮੀ ਲੈ ਕੇ ਆਉਣੀ ਨਾਲ। ਹੋਰ ਵੀ ਜਿਵੇਂ ਜਵਾਕਾਂ ਦੀ ਆ ਹੋ ਗਿਆ, ਜਿਵੇਂ ਜਵਾਕਾਂ ਵਾਸਤੇ ਆਪਾਂ ਸੁੱਕਾ ਦੁੱਧ ਲੈ ਕੇ ਜਾ ਸਕਦੇ ਹੈਗੇ, ਠੀਕ ਆ, ਵੀ ਜਵਾਕਾਂ ਵਾਲਾ ਦੁੱਧ ਜਿਹਨੂੰ ਆਪਾਂ ਕਹਿੰਦੇ ਆ, ਉਹ ਆਪਾਂ ਜ਼ਰੂਰ ਲੈ ਕੇ ਚੱਲਣਾ, ਕਿਉਂਕਿ ਛੋਟੇ ਛੋਟੇ ਬੱਚਿਆਂ ਲਈ ਜ਼ਰੂਰੀ ਆ ਦੁੱਧ ਦਾ ਪ੍ਰਬੰਧ। ਵੈਸੇ ਇੰਨੀ ਦੂਰ ਲੈ ਜਾਣਾ ਔਖਾ ਹੁੰਦਾ ਕਿ ਦੁੱਧ ਰਾਹ 'ਚ ਫਿਰ ਜ਼ਿਆਦਾ ਖਰਾਬ ਹੁੰਦਾ, ਪਰ ਸੁੱਕਾ ਦੁੱਧ ਲਿਜਾਓ ਲਾਜ਼ਮੀ, ਇਹ ਚੀਜ਼ ਜ਼ਰੂਰੀ ਆ। ਤੇ ਇਸ ਤਰ੍ਹਾਂ ਆਪਾਂ ਚੱਲੀ ਸੇਵਾ ਕਰ ਕਰਨੀ ਆ। ਤੇ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਖਿੱਚ ਲਓ ਕੰਮ, ਹੁਣ ਆਪਣਾ ਟਾਈਮ ਆ ਗਿਆ ਵੀ ਇਹ ਕੰਮ ਸਭ ਤੋਂ ਵੱਡੀ ਸੇਵਾ ਲੱਗਣੀ ਆ। ਪਾਸੇ ਮੁੰਡੇ ਸਲਾਂਘਾ ਉਹ ਕੰਮ ਕਰ ਰਹੇ ਆ ਪੂਰਾ। ਇੱਧਰਲੇ ਪਾਸੇ ਜਿਹੜੀ ਆਪਾਂ ਹੁੱਕਾ ਹੋਰ ਦੋ ਕੈਂਚੀਆਂ ਨੇ ਚੱਕੀਆਂ ਨੇ, ਦੋਵਾਂ ਤੇ ਇੱਥੇ ਪੀਣਾ ਰੱਖਿਆ ਹੋਇਆ, ਇੱਥੇ ਅਹ, ਸਾਰੇ ਉਹਨਾਂ ਨੇ ਥੈਲੀਆਂ ਭਰੀ ਜਾਂਦੇ ਨੇ, ਸਾਰੇ ਪਾਸੇ ਲੱਗੇ ਹੋਇਆ। ਵੱਡਾ ਟਰਾਲਾ ਭਰ ਗਿਆ ਸੀ ਆਪਣੇ ਕੋਲ ਕਣਕ ਦਾ, ਇੱਕ ਚੱਕੀ ਦੇ ਪੀਣ ਦੀ ਵੱਸ ਦੀ ਵੀ ਹੈ ਨਹੀਂ ਗੱਲ, ਤਾਂ ਕਰਕੇ ਆਪਾਂ ਚਾਰੇ ਪੰਜੇ ਥਾਂ ਲਾਏ ਹੋਇਆ। ਮੁੰਡੇ ਸਾਰੇ ਪਿੰਡ ਦੇ ਵੀ ਜਾਂ ਜਿੰਨੇ ਵੀ ਹੈਗੇ ਨੇ, ਸਾਰੀਆਂ ਪੱਤੀਆਂ ਨੇ ਸਾਰਾ ਫੁੱਲ ਯੋਗਦਾਨ ਪਾ ਰਿਹਾ। ਇੱਥੇ ਵੀ ਪੂਰਾ ਕੰਮ ਚੱਲੀ ਜਾਂਦਾ ਤੇ ਪਿੰਡ ਵੀ ਪੂਰਾ ਚੱਲੀ ਜਾਂਦਾ। ਇਹ ਚੀਜ਼ ਦਿਖਾਉਣ ਦਾ ਮਤਲਬ ਇਹ ਨਹੀਂ ਹੈਗਾ ਵੀ ਮੈਂ ਉਹ, ਅਹ, ਆਪਣੇ ਪਿੰਡ ਬਾਰੇ ਕੋਈ, ਪਰ ਇਹਦਾ ਇਹ ਚੀਜ਼ ਚੀਜ਼ ਜ਼ਰੂਰ ਆ, ਇਹਦੇ ਨਾਲ ਇਹ ਸਿੱਖਿਆ ਗਈ ਵੀ ਜੇ ਪਿੰਡ ਦਾ ਇੱਕ ਹੋ ਜੇ ਤਾਂ ਕੁਝ ਵੀ ਕਰ ਸਕਦਾ, ਜੇ ਪੰਜਾਬ ਦਾ ਇੱਕ ਹੋ ਜੇ ਤਾਂ ਤੁਸੀਂ ਸੋਚ ਨਹੀਂ ਸਕਦੇ ਕੁਝ ਵੀ ਕਰ ਸਕਦਾ। ਇਹ ਆ ਪੰਜਾਬ ਦੇ ਮੁੰਡੇ ਜਿਹੜਾ ਨੂੰ ਕਹਿੰਦੇ ਸੀ ਵੀ ਆਹ ਜਿਵੇਂ ਕਹਿੰਦੇ ਮੋਨੇ ਭੋਨੇ ਨੇ, ਆਹ ਦੇਖ ਲਓ ਸਾਰਿਆਂ ਨਾਲੋਂ ਮੂਹਰੇ ਫਿਰਦੇ ਨੇ ਉਹੀ ਮੋਨੇ ਭੋਨੇ। ਮੋਨੇ ਭੋਨੇ ਵਾਲੀ ਗੱਲ ਨੀ, ਜਦੋਂ ਪੰਜਾਬ ਦੀ ਜਿੱਥੇ ਗੱਲ ਆ ਗਈ ਯਾਰ, ਉਹਦੇ ਕੁਛ ਨਹੀਂ, ਉੱਥੇ ਸਾਰੇ ਕੰਮ ਫੁੱਲ ਕਰਨਗੇ। ਤੇ ਸਾਰੇ ਤੁਸੀਂ ਐਂ ਦੇਖ ਲਓ ਵੀ ਮਲੇ ਪਏ ਨੇ, ਥਾਂ ਵੀ ਘੱਟ ਕਹਿੰਦੇ, ਪਰਲੀ ਛੱਤ ਤਾਂ ਤੋਂ ਚੌਂ ਜਾਂਦੀ, ਇੱਧਰ ਲਿਆ ਕੇ ਪੀਣਾ ਇਹਨਾਂ ਨੇ, ਇੱਧਰ ਲਿਆ ਕੇ ਪੀਣਾ, ਇਹ ਸਾਰਾ ਭਰ ਭਰ ਕੇ ਇੱਕ ਪਾਸੇ ਇੱਧਰਲੇ ਪਾਸੇ ਲਾਈ ਜਾਂਦੇ। ਇੱਧਰ ਪੱਕੀ ਛੱਤ ਆ, ਪਰਲੇ ਪਾਸੋਂ ਪੱਕੀ ਛੱਤ ਚੋਣ ਲੱਗ ਗਈ ਸੀ, ਉਹ ਮੀਂਹ ਆਪਣੇ ਵੀ ਬਾਹਲਾ ਨਹੀਂ ਆਇਆ, ਤਾਂ ਕਰਕੇ ਹੁਣ ਇੱਧਰਲੇ ਪਾਸੇ ਇੱਕ ਪਾਸੇ ਚੁਣੀ ਜਾਂਦੇ ਲਿਆ ਲਿਆ ਕੇ, ਵੀ ਉੱਧਰਲੇ ਪਾਸੇ ਆਪਣਾ ਜਿਹੜਾ ਆਟਾ ਆਪਾਂ ਬਣਾਇਆ ਉਹ ਕਿਤੇ ਖਰਾਬ ਨਾ ਹੋ ਜੇ। ਇਹ ਪ੍ਰਬੰਧ ਕਰਨੇ ਸਾਰੇ ਪਿੰਡਾਂ ਨੂੰ ਜ਼ਰੂਰੀ ਨੇ। ਹੁਣ ਜਿਵੇਂ ਆਪਣੇ ਪਿੰਡ ਦੇ ਸਾਰੇ ਜਾਣੇ ਇਕੱਠੇ ਹੋਏ ਨੇ, ਤਾਂ ਸਾਰਿਆਂ ਨੂੰ ਬੇਨਤੀ ਆ ਵੀ ਇਸ ਲੋਟ ਇਕੱਠਾ ਆਪਾਂ ਹੋਣਾਗਾ ਤੇ ਹੋ ਜੋ ਲਾਜ਼ਮੀ ਇਕੱਠੇ ਸਾਰੇ ਜਾਣੇ। ਚੋਬਰਾਂ ਨੇ ਪੂਰੇ ਫੱਟੇ ਚੱਕ ਰੱਖੇ ਹੈਗੇ, ਭਰ ਲਿਆ ਟਰਾਲਾ, ਲਗਭਗ ਦੋ ਸੌ ਗੱਟਾ, ਦੋ ਸੌ ਤੋਂ ਵੱਧ ਹੋਊਗਾ, ਦੋ ਸੌ ਤੋਂ ਵੱਧ ਆਟੇ ਦਾ ਹੈਗਾ। ਥੈਲੀਆਂ ਛੇ ਛੇ ਗੱਟੇ 'ਚ ਪਾ ਕੇ ਥੈਲੀਆਂ ਸਿਉਂ ਕੇ ਗੱਟੇ ਥੈਲੀਆਂ ਵਿੱਚ ਪਾ ਕੇ ਇਹਦੇ ਪੰਜ ਪੰਜ ਕਿੱਲੋ ਦੀਆਂ, ਦਸ ਦਸ ਕਿੱਲੋ ਦੀਆਂ ਥੈਲੀਆਂ ਬਣਾ ਕੇ ਤੇ ਹੁਣ ਧਰ ਲਿਆ ਹੈਗਾ ਭਰ ਕੇ। ਬਸ ਉਹ ਕਰਦਾ ਹੈ। ਤੇ ਕੱਲ੍ਹ ਨੂੰ ਆਪਾਂ ਮੈਡੀਸਨ ਦਾ ਵੀ ਕਰਦੇ ਹਾਂ ਇੰਤਜ਼ਾਮ, ਤੇ ਨਾਲ ਨਾਲ ਹੋਰ ਜਿਹੜੀਆਂ ਜ਼ਰੂਰਤਮੰਦ ਚੀਜ਼ਾਂ ਜਿਵੇਂ ਛੋਲੇ ਹੋ ਗਏ ਖਾਣ ਨੂੰ ਜਾਂ ਹੋਰ ਵੀ ਜਿੰਨਾ ਵੀ ਹੋਇਆ ਲੰਗਰ, ਤੇ ਸਾਰੇ ਜਣੇ ਇਸ ਚੀਜ਼ ਦੇ ਕੱਲ੍ਹ ਨੂੰ ਉਹ ਚੀਜ਼ ਦਾ ਇੰਤਜ਼ਾਮ ਕਰਦੇ ਹਾਂ। ਤੇ ਟਰਾਲਾ ਇੱਕ ਵੀ ਜਿਵੇਂ ਉੱਥੇ ਕਈ ਦਿਨ ਰਹਿ ਕੇ ਵੀ ਆਉਣਗੇ ਸਾਰੇ ਜਣੇ, ਤੇ ਉਹਦੇ ਵਾਸਤੇ ਇੱਕ ਸਪੈਸ਼ਲ ਟਰਾਲਾ ਸਾਰੇ ਜਣਿਆਂ ਦਾ ਤਿਆਰ ਕਰਾਂਗੇ ਵੀ ਜਿੱਥੇ ਵੀ ਹੁਣ ਪੈਣ ਨੂੰ ਰਹਿਣ ਨੂੰ ਵੀ ਜੇ ਹੁਣ ਸੇਵਾ ਕਰਨ ਜਾਣਗੇ ਸਾਰੇ ਭਰਾ, ਵੀ ਉੱਥੇ ਇੱਕ ਸਪੈਸ਼ਲ ਟਰਾ ਟਰਾਲਾ ਵੀ ਤਿਆਰ ਕਰਨਾ ਗਾ ਵੀ ਜਿਹਦੇ ਨਾਲ ਐਂ ਵੀ ਉੱਥੇ ਸੇਵਾ ਦੇ ਲਈ ਕਈ ਦਿਨ ਰਹਿ ਵੀ ਸਕਣ। ਇਹ ਟਰਾਲਾ ਤਾਂ ਫੁੱਲ ਹੋ ਗਿਆ, ਇਹਦੇ 'ਚ ਮੈਨੂੰ ਇਹਦੇ 'ਚ ਤਾਂ ਨਹੀਂ ਟਿਕਣਾ ਹੈਗਾ ਸਾਰੇ, ਇੱਕ ਟਰਾਲਾ ਲੱਗਦਾ ਵੀ ਹੋਰ ਲਲਾਉਣਾ ਪਊਗਾ। ਤੇ ਹਲੇ ਕਿਉਂਕਿ ਵਾਹਵਾ ਪਿਆ ਗਾ ਰਾਸ਼ਨ। ਪਿੰਡ ਵਾਲਿਆਂ ਨੇ ਬਹੁਤ ਜ਼ਿਆਦਾ ਯਾਰ ਸਾ- ਸਾਥ ਦਿੱਤਾ, ਹਰ ਕੰਮ ਦੇ ਵਿੱਚ ਅੜੇ ਖੜੇ ਨੇ ਤੇ ਧਰੀ ਜਾਂਦੇ ਨੇ ਨਾਲ ਦੀ ਨਾਲ। ਇਹ ਟਰਾਲਾ ਤਾਂ ਜਮਾ ਫੁੱਲ ਡਟ ਜੂਗਾ। ਤੇ ਇਹ ਤੋਂ ਬਾਅਦ ਹੁਣ ਆਪਾਂ ਇਹਨੂੰ ਇੱਕ ਪਾਸੇ ਕਰਕੇ ਲਾ ਦਾਂਗੇ, ਕਿਉਂਕਿ ਹਲੇ ਅਸੀਂ ਇਹੀ ਗੱਲ ਤੇ ਹੀ ਖੜੇ ਹਾਂ, ਤੁਰ ਤਾਂ ਨਹੀਂ ਰਹੇ ਵੀ ਇੱਕ ਤਾਂ ਉੱਧਰ ਨੂੰ ਥੋੜ੍ਹਾ ਜਿਹਾ ਹੋ ਜੇ, ਕਿਉਂਕਿ ਗਾਹਾਂ ਵਾਲੇ ਤੱਕ ਜਾਈਦਾ ਨਹੀਂ ਗਾ। ਤੇ ਦੂਜਾ ਨੰਬਰ ਆਏ ਆ ਵੀ ਹੁਣ ਇਹ ਰਾਸ਼ਨ ਉੱਥੇ ਰਾਸ਼ਨ ਬਹੁਤ ਪਹੁੰਚ ਗਿਆ, ਤੇ ਆਪਾਂ ਪਸ਼ੂਆਂ ਦਾ ਚਾਰਾ ਜਾਂ ਹੋਰ ਜਿਹੜੀਆਂ ਚੀਜ਼ਾਂ ਨੇ ਉਹਦਾ ਵੀ ਇੰਤਜ਼ਾਮ ਕਰ ਰਹੇ ਹਾਂ, ਨਾਲ ਮੈਡੀਸਨ ਦਾ ਵੀ, ਹੋਰ ਵੀ ਜਵਾਕਾਂ ਦੇ ਪੈ ਹੋ ਗਏ ਡਾਇਪਰ ਡੁਪਰ ਹੋ ਗਏ, ਕੱਲ੍ਹ ਨੂੰ ਸਾਰਾ ਕੁਝ ਲੈ ਕੇ ਆਉਣਾ ਗਾ। ਹੋਰ ਜਿਹੜਾ ਜ਼ਰੂਰੀ ਸਮਾਨ ਆ ਉਹ ਵੀ ਕੱਲ੍ਹ ਨੂੰ ਲੈ ਕੇ ਆਵਾਂਗੇ। ਤੇ ਕੱਲ੍ਹ ਨੂੰ ਉੱਥੇ ਅੱਜ ਮੰਡੀ ਦੇ ਵਿੱਚ ਸਵੇਰੇ ਸਾਰੇ ਇਕੱਠੇ ਹੋ ਕੇ ਤੁਰ ਪੈਂਦੇ ਨੇ। ਅੱਜ ਅੱਜ ਜਿਹੜਾ ਇਹ ਆਟਾ ਗਾ ਪੰਜ ਚੱਕੀਆਂ ਤੋਂ ਪਿਆ ਗਾ, ਪੰਜ ਚੱਕੀਆਂ ਵਾਲਿਆਂ ਨੇ ਪੀਹ ਕੇ ਦਿੱਤਾ ਇਹ। ਧੰਨਵਾਦ ਸਾਰੇ ਚੱਕੀ ਵਾਲੇ ਭਰਾਵਾਂ ਦਾ ਵੀ ਜਿਨ੍ਹਾਂ ਨੇ ਵੀ ਇੰਨੀ ਮਦਦ ਕਰ ਕਰੀ ਹੈਗੀ ਵੀ ਯਾਰ ਪੈਸੇ ਵੀ ਨਹੀਂ ਜਮਾਂ ਵੀ ਨਹੀਂ ਲੈਤੇ, ਵੀ ਕਹਿੰਦੇ ਕੋਈ ਗੱਲ ਨਹੀਂ ਜੇ ਸੇਵਾ ਸੇਵਾ ਦੇ ਵਿੱਚ ਜਾ ਰਿਹਾ ਤਾਂ ਸਭ ਸਾਰਾ ਕੁਝ ਤਾਂ ਕਹਿੰਦੇ ਕੋਈ ਚੱਕਰ ਨਹੀਂ।
ਉਹਨਾਂ ਨੂੰ ਬਾਅਦ ਤੋਂ ਪਹਿਲਾਂ ਕੰਮ ਕਰਕੇ ਦੇ ਦਾਂਗੇ ਯਾਰ। ਉਹ ਜਾਊਗਾ, ਉਹ ਭਰਨੀ ਸਾਰਾ।